ਨਮਸਕਾਰ, ਤੁਸੀਂ ਵੇਖ ਰਹੇ ਹੋ Punjab ਟੀਵੀ Prime ਤੇ ਮੈਂ ਹਰਕੇਸ਼ ਸਿੰਘ ਰਾਣਾ। nangal ਦੇ ਵਿੱਚ ਅੱਜ CPI, CPIM ਅਤੇ ਕਾਂਗਰਸ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦੇ ਹੋਏ CPI, CPIM ਵੱਲੋਂ ਕਾਂਗਰਸ ਨੂੰ ਸਮਰਥਨ ਦਿੱਤਾ ਗਿਆ ਅਤੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਕਾਂਗਰਸ ਦੀ ਮਦਦ ਕੀਤੀ ਜਾਵੇਗੀ, ਜਿਸ ਦੇ ਚੱਲਦੇ ਹੋਏ ਕਾਂਗਰਸ ਪਾਰਟੀ ਦੇ ਵਿਜੇ ਇੰਦਰ ਸਿੰਗਲਾ ਨੂੰ ਮਜ਼ਬੂਤੀ ਮਿਲੀ ਅਤੇ nangal ਦੇ ਵਿੱਚ ਹੁਣ ਅਲੱਗ-ਅਲੱਗ ਟ੍ਰੇਡ ਯੂਨੀਅਨਾਂ ਵੱਲੋਂ ਉਹਨਾਂ ਦਾ ਸਮਰਥਨ ਕੀਤਾ ਜਾਏਗਾ। ਉਹਨਾਂ ਨੇ ਦੱਸਿਆ ਕਿ ropar ਵਿਖੇ ਵਿਜੇਂਦਰ ਸਿੰਗਲਾ ਤੇ ਰਾਣਾ ਕੇਪੀ ਸਿੰਘ ਨਾਲ ਹਾਈ ਲੈਵਲ ਦੀ ਉਹਨਾਂ ਦੀ ਮੀਟਿੰਗ ਹੋ ਗਈ ਹੈ ਤੇ ਜਿਸ ਤੋਂ ਬਾਅਦ nangal ਦੇ ਵਿੱਚ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਦੱਸਿਆ ਕਿ ਉਹਨਾਂ ਵੱਲੋਂ ਕਾਂਗਰਸ ਨੂੰ ਸਮਰਥਨ ਦਿੱਤਾ ਗਿਆ ਹੈ ਤੇ ਜਿਸ ਦੇ ਚੱਲਦੇ ਹੋਏ ਅੱਜ ਤੋਂ ਕਾਂਗਰਸ ਦੇ ਉਮੀਦਵਾਰ ਵਿਜੇ ਇੰਦਰ ਸਿੰਗਲਾ ਦੀ ਪੂਰੀ ਮਦਦ ਕੀਤੀ ਜਾਵੇਗੀ ਅਤੇ ਦੋ ਹਜ਼ਾਰ ਚੌਵੀ ਦੀ ਚੋਣਾਂ ਦੇ ਵਿੱਚ ਉਹਨਾਂ ਨੂੰ ਜਿਤਾਉਣ ਦੇ ਲਈ ਅਲੱਗ-ਅਲੱਗ ਜਥੇਬੰਦੀਆਂ ਨੇ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾ ਦਿੰਨੇ ਹਾਂ।
ਹੈ ਉਹ ਸਿੱਧਾ ਔਰ ਸਾਫ਼ ਹੈ, ਕਿਉਂਕਿ ਇਲੈਕਸ਼ਨ ਦੇ ਵਿੱਚ ਇੰਡੀਆ ਗੱਠਜੋੜ ਦਾ ਹਰ ਲੀਡਰ ਆਪਣੀ ਆਪਣੀ ਵਿਵਸਥਾ ਦੇ ਵਿੱਚ ਹੈਗਾ। ਅਸੀਂ ਇੱਥੇ ਕਿਉਂਕਿ ਸਿਰਫ ਵੋਟਾਂ ਤੱਕ ਹੀ ਸੀਮਿਤ ਨਹੀਂ ਹੈ, ਜਿੱਦਾਂ ਸਾਥੀ ਨੇ ਮਹਿੰਗਾ ਰਾਮ ਜੀ ਨੇ ਕਿਹਾ, ਅਸੀਂ ਇਸ ਤੋਂ ਪਹਿਲਾਂ ਵੀ ਲੋਕ ਸੰਘਰਸ਼ ਕਮ- nangal ਸੰਘਰਸ਼ ਕਮੇਟੀ ਦੇ ਝੰਡੇ ਥੱਲੇ, ਬੈਨਰ ਥੱਲੇ ਇਕੱਠੇ ਹੋ ਕੇ ਸੰਘਰਸ਼ ਕਰਦੇ ਰਹੇ ਹਾਂ nangal ਦੇ ਮਸਲੇ ਨੂੰ ਲੈ ਕੇ। ਇਸ ਕਰਕੇ ਸਾਡਾ ਯਤਨ ਹੈ ਵੀ ਅਸੀਂ ਬੜੇ ਲੀਡਰਾਂ ਵੱਲ ਨਹੀਂ ਦੇਖ ਰਹੇ, ਜਿਹੜੇ ਸਾਥੀ ਬੈਠੇ ਕਾਂਗਰਸ ਦੇ ਜ਼ਿੰਮੇਵਾਰ ਸਾਥੀ ਬੈਠੇ ਹੈ, ਉਹਨਾਂ ਨਾਲ ਹੇਠਲੇ ਪੱਧਰ ਦੇ local ਲੈਵਲ ਦੇ ਉੱਪਰ ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਜ਼ਿਲ੍ਹਾ ਪੱਧਰ ਦੇ ਉੱਪਰ ਪਰਸੋਂ ਹੀ ਸਾਡੀ ਸਾਂਝੀ ਮੀਟਿੰਗ ਸਾਥੀ ਜ਼ਿਲ੍ਹਾ ਸੈਕਟਰੀ ਸਰਜੀਤ ਸਿੰਘ ਢੇਰ ਔਰ ਸੀਪੀਆਈ ਦੇ ਜ਼ਿਲ੍ਹਾ ਸੈਕਟਰੀ ਦਵਿੰਦਰ ਨੰਗਲੀ ਜੀ ਔਰ ਬਾਕੀ ਸਾਥੀ ਔਰ ਇਹ ਇਸ ਕੰਸਟੀਚੁਐਂਸੀ ਤੋਂ ਜਿਹੜੇ ਉਮੀਦਵਾਰ ਆ ਵਿਜੇਂਦਰ ਸਿੰਗਲਾ ਜੀ ਪਲੱਸ ਕੇ ਪੀ ਰਾਣਾ ਜੀ ਹੈ, ਹਾਂ, ਮਤਲਬ ਕਿ ਸਟੇਟ ਦੀ ਲੀਡਰਸ਼ਿਪ ਉੱਥੇ ਹਾਜ਼ਰ ਸੀਗੀ।
ਜਾਂ ਉਹ ਹਾਜ਼ਰ।
ਉੱਥੋਂ ਹੀ ਉਸ ਤੋਂ ਬਾਅਦ ਮਤਲਬ ਕਿ ਜਿਹੜੀਆਂ ਹੈ ਅਗਲੀਆਂ local ਪੱਧਰ ਦੀਆਂ ਜਿਹੜੀਆਂ ਮੀਟਿੰਗਾਂ ਇਸ ਤਰ੍ਹਾਂ ਦੀਆਂ ਨਾ ਜੀ, ਕਿਉਂਕਿ ਕੰਮ ਤਾਂ ਥੱਲੇ ਹੇਠਲੇ ਪੱਧਰ 'ਤੇ ਹੋਣਾ, ਤਾਂ ਉਹ ਉਸ ਇਵਜ ਦੇ ਵਿੱਚ ਸਾਰੀ ਇਹ ਤਿਆਰੀ ਕੀਤੀ ਗਈ ਹੈ।
ਲੇਕਿਨ ਸਾਹਿਬ, ਇੱਥੇ ਤੁਸੀਂ
ਮੁਕਾਬਲਾ ਜਿਹੜਾ ਹੈ ਇਹ ਆਮ ਆਦਮੀ ਪਾਰਟੀ ਔਰ ਇੰਡੀਆ ਗੱਠਜੋੜ ਦੇ ਉਮੀਦਵਾਰ ਵਿਜੇਂਦਰ ਸਿੰਗਲਾ ਨਾਲ, ਇਸ ਤੋਂ ਇਲਾਵਾ ਕੋਈ ਵੀ ਕੈਂਡੀਡੇਟ ਰੇਸ ਦੇ ਵਿੱਚ ਹੀ ਨਹੀਂ ਹੈ।
ਜ਼ਿਆਦਾ ਪਤਾ ਤਾਂ ਤੁਸੀਂ ਦੱਸੋਗੇ, ਤਾਂ ਤੁਸੀਂ ਸਾਰੇ ਘੁੰਮਦੇ ਹੋ, ਤੁਸੀਂ ਦੱਸੋ, ਤੁਹਾਡੇ ਕੋਲ ਸਾਰੇ ਪਾਸੇ।
ਬਿਲਕੁਲ, ਅੱਜ ਸਵੇਰੇ ਵੀ।
ਦੇਖੋ, ਇਹ ਬੜੀ ਚੰਗੀ ਗੱਲ ਹੈ, ਜਿੱਥੇ ਦੇਸ਼ ਬਚਾਉਣਾ ਉਹ ਜ਼ਿੰਮੇਵਾਰੀ ਹੈ, ਸ਼ਹਿਰ ਨੂੰ ਬਚਾਉਣਾ ਵੀ ਮਤਲਬ ਸਾਡੀ ਸ਼ਹਿਰ ਵਾਸੀਆਂ ਦੀ ਜ਼ਿੰਮੇਵਾਰੀ ਹੈ।
ਉਹਦਾ ਫਰਜ਼ ਹੈ, ਫਰਜ਼।
ਜਿੰਨੀ ਸਾਡੀ ਤਾਕਤ ਹੈ, ਅਸੀਂ ਕਦੀ ਵੀ ਪਿੱਛੇ ਨਹੀਂ ਹਟੇ ਔਰ ਮੋਹਰੇ ਹੋ ਕੇ ਲੜਾਈ ਲੜਦੇ ਹਾਂ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਸਾ ਨਹੀਂ ਹੈ ਇਹ ਵੀ ਅਗਰ ਗੱਠਜੋੜ ਹੋ ਗਿਆ, ਸੱਤਾ ਦੇ ਵਿੱਚ ਆ ਗਏ, ਤਾਂ ਉਹ ਫਿਰ ਸਾਡੀ ਲੜਾਈ ਮਤਲਬ ਕਿ ਉਹਨਾਂ ਨਾਲ ਇਹ ਨਹੀਂ ਹੋਏਗੀ, ਇਹ ਉੱਦਾਂ ਹੀ ਲੜੀ ਜਾਏਗੀ। ਲੋਕ ਜਮਹੂਰੀ ਲੋਕਾਂ ਦੇ ਹੱਕਾਂ ਵਾਸਤੇ ਜਿਹੜੀ ਲੜਾਈ ਹੈ ਉਹ ਉਦੋਂ ਤੱਕ ਲੜੀ ਜਾਏਗੀ ਜਦੋਂ ਤੱਕ ਮਤਲਬ ਕਿ ਇਹ ਪੂਰੇ ਨਹੀਂ ਹੁੰਦੇ।
ਝੰਡੇ 'ਚ ਡੰਡਾ ਪਾ ਕੇ
ਸਾਡਾ ਕਦੀ
ਜੋ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਦਾ ਮੇਨ ਏਜੰਡਾ ਸੀਗਾ, ਉਹਦੇ ਉੱਤੇ ਚਾਨਣਾ ਪਾਇਆ ਤੇ ਕਿਸ ਤਰੀਕੇ ਦੇ ਨਾਲ ਸੈਂਟਰ ਦੇ ਵਿੱਚ ਅੱਜ ਬੀਜੇਪੀ ਦੀ ਸਰਕਾਰ ਜਿਹੜੀ ਹੈ ਉਹ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਹੈ, ਕਿਸ ਤਰੀਕੇ ਦੇ ਨਾਲ ਜੋ ਅੱਜ ਸਾਡੇ ਦੇਸ਼ ਦੇ ਮੇਨ ਮੁੱਦੇ ਹੈ ਉਹਨਾਂ ਮੁੱਦਿਆਂ ਦੇ ਉੱਤੋਂ ਖਾਸ ਤੌਰ ਤੇ ਨੌਜਵਾਨ ਵਰਗ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਜਿਹਨੇ ਦੇਸ਼ ਦੀ ਕਮਾਂਡ ਸਾਂਭਣੀ ਹੈ, ਉਹਨਾਂ ਨੌਜਵਾਨਾਂ ਨੂੰ ਅੱਜ ਬੀਜੇਪੀ ਜਿਹੜੇ ਦੇਸ਼ ਦੇ ਅਸਲ ਮੁੱਦੇ ਹੈ, ਉਹਨਾਂ ਦੀ ਬੇਰੋਜ਼ਗਾਰੀ ਦਾ ਮੁੱਦਾ, ਦੇਸ਼ ਦੇ ਵਿੱਚ ਵੱਧਦੀ ਹੋਈ ਮਹਿੰਗਾਈ ਦਾ ਮੁੱਦਾ, ਕ੍ਰਾਈਮ, ਡਰੱਗਸ, ਇਹਨਾਂ ਮੁੱਦਿਆਂ ਦੀ ਅੱਜ ਬੀਜੇਪੀ ਕੋਈ ਗੱਲ ਨਾ ਕਰਕੇ ਸਿਰਫ ਔਰ ਸਿਰਫ ਧਰਮ, ਜਾਤੀਵਾਦ, ਇਹਨਾਂ ਦੇ ਉੱਤੇ ਹੀ ਸਾਰਾ ਨੈਰੇਟਿਵ ਅੱਜ ਦੇ ਸਮੇਂ 'ਚ ਬੀਜੇਪੀ ਸਿਰਜਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਸਾਡਾ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮੁੱਖ ਮਕਸਦ ਵੀ ਇਹੀ ਹੈ ਕਿ ਆਮ ਜਨਤਾ ਨੂੰ, ਵੋਟਰਾਂ ਨੂੰ ਜਾਗਰੂਕ ਕੀਤਾ ਜਾਵੇ। ਸਾਡਾ ਇੰਡੀਆ ਗਠਬੰਧਨ ਵੀ ਇਸੀ ਪੈਮਾਨੇ ਦੇ ਉੱਤੇ ਬਣਿਆ ਹੈ ਕਿ ਆਮ ਲੋਕਾਂ ਨੂੰ ਜਾਗਰੂਕ ਕਰੀਏ ਔਰ ਉਹਨਾਂ ਨੂੰ ਅੱਜ ਆਉਣ ਵਾਲੇ ਸਮੇਂ ਦੀ ਜਿਹੜੀ ਸੱਚਾਈ ਹੈ ਉਹ ਦਿਖਾਈਏ ਕਿ ਕਿਸ ਤਰੀਕੇ ਦੇ ਨਾਲ ਅਗਰ ਬੀਜੇਪੀ ਦੀ ਸਰਕਾਰ ਇਸੀ ਰਾਹ ਦੇ ਉੱਤੇ ਦੇਸ਼ ਨੂੰ ਲੈ ਕੇ ਚੱਲਦੀ ਰਹੀ ਤਾਂ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬਹੁਤ ਔਖਾ ਹੋਏਗਾ ਸਾਰਿਆਂ ਦੇ ਲਈ। ਦੇਸ਼ ਦੇ ਅੰਦਰ ਸਿਵਲ ਵਾਰ ਵਾਲੀ ਜਿਹੜੀ ਸਿਚੁਏਸ਼ਨ ਹੈ ਉਹ ਪੈਦਾ ਹੋ ਸਕਦੀ ਹੈ, ਕਿਉਂਕਿ ਅੱਜ ਤੋਂ ਪਹਿਲਾਂ ਨਾ ਤਾਂ ਕਿਸੇ ਸਰਕਾਰ ਨੇ ਕਿਸੇ ਭਾਈਚਾਰੇ ਦੇ ਉੱਤੇ ਇੰਨੇ ਵੱਡੇ ਹਮਲੇ ਕੀਤੇ। ਅੱਜ ਤੋਂ ਪਹਿਲਾਂ ਨਾ ਦੇਸ਼ ਦੇ ਵਿੱਚ ਕਦੀ, ਚਾਹੇ ਉਹ ਹਿੰਦੂ ਭਾਈਚਾਰਾ ਹੋਵੇ, ਮੁਸਲਿਮ ਭਾਈਚਾਰਾ ਹੋਵੇ, ਸਾਡਾ ਸਿੱਖ ਭਾਈਚਾਰਾ ਹੋਵੇ, ਈਸਾਈ ਭਾਈਚਾਰਾ ਹੋਵੇ, ਉਹਨਾਂ ਦੇ ਉੱਤੇ ਇਹੋ ਜਿਹੀ ਜਿਹੜੀ ਕੱਟੜਵਾਦਤਾ ਵਾਲੀ ਜਿਹੜੀ ਲੀਕ ਹੈ ਉਹ ਕਿਸੇ ਵੀ ਸਰਕਾਰ ਨੇ ਅੱਜ ਤੱਕ ਖਿੱਚਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਜਿਸ ਤਰੀਕੇ ਦੇ ਨਾਲ ਅੱਜ ਬੀਜੇਪੀ ਦੀ ਸਰਕਾਰ ਕੱਟੜਵਾਦਤਾ ਵੱਲ ਨੂੰ ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਲੈ ਕੇ ਜਾ ਰਹੀ ਹੈ। ਤੇ ਇਹ ਬੜਾ ਜ਼ਰੂਰੀ ਹੈ ਕਿ ਦੇਸ਼ ਦੇ ਸਾਰੀਆਂ ਜਿਹੜੀਆਂ ਪਾਰਟੀਆਂ, ਇੱਕ ਸੋਚ ਰੱਖਣ ਵਾਲੀਆਂ ਪਾਰਟੀਆਂ ਇੱਕ ਮੰਚ ਤੇ ਇਕੱਠੀਆਂ ਹੋਈਆਂ, ਇੰਡੀਆ ਗਠਬੰਧਨ ਬਣਿਆ ਹੈ।